ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਨਾ ਕਰਾਂ?
ਭਾਜੀ, ਤੁਸੀਂ 2 ਮਿੰਟ ਉਹਨਾਂ ਦੀ ਵੀ ਸੁਣ ਸਕਦੇ ਸੀ।
ਤੇ ਸੁਣਨ ਤੇ ਦਿਆਂ ਭਾਈ ਨਾ, ਮੈਂ ਸਾਰਾ ਕੁਝ ਤੇ ਦੇ ਦੇ ਦਿੱਤਾ, ਹੋਰ ਕੀ?
ਕਾਫੀ ਦੇ
ਕੋਈ ਗੱਲ ਨਹੀਂ, ਸਾਈਨ ਕਰ ਰਿਹਾ ਨੰਬਰ।
ਮੈਂ ਚਲਾਨ ਭੁਗਤਣ ਮੈਂ ਕਹਿੰਦਾ ਤੇ ਪਿਆ।
ਤੂੰ ਤਾਂ ਪੁੱਤ ਹੋਣਾ ਥੋੜਾ ਭੁਗਤ ਲਾਵਾਂ ਤੈਨੂੰ ਡੇਟ ਪਾ ਕੇ ਦਿੱਤੀ ਉੱਤੇ ਆਵੇ।
ਹਾਂਜੀ,
ਪੜ੍ਹਿਆ ਲਿਖਿਆ ਤੂੰ ਕਾਹਦਾ ਜੇ ਤੈਨੂੰ ਇਹ ਵੀ ਨਹੀਂ ਪਤਾ ਲੱਗਣਾ।
ਚਲਾਨ ਕਾਹਦਾ ਹੈਗਾ, ਮੈਨੂੰ ਦੱਸੋ ਹੀ ਸਹੀ ਨਾ, ਮੈਂ ਫੇਰ ਹੀ ਗਲਤੀ ਮੰਨਾਂਗੇ ਆਪਣੀ। ਇੱਧਰੋਂ ਆਇਆ ਰੋਂਗ ਸਾਈਡ ਦਾ।
ਨਹੀਂ, ਇੱਕ ਨੰਬਰ ਪਲੇਟ ਤੁਸੀਂ ਕਹਿ ਰਹੇ ਜੇ।
ਮੰਨ ਕੀ ਹੋ ਗਿਆ? ਬਾਅਦ ਚੋਂ ਕਰਦਾ ਫੋਨ ਮਾਤਾ।
ਮੈਂ ਕਿਹਾ ਚਲਾਨ ਦੇ ਉੱਤੇ ਆਪਣੀ ਗਲਤੀ ਮੰਨਦੇ ਜੇ?
ਚਲਾਨ ਕਾਹਦਾ ਹੈਗਾ, ਮੈਨੂੰ ਦੱਸੋ ਹੀ ਸਹੀ ਨਾ, ਮੈਂ ਫੇਰ ਹੀ ਗਲਤੀ ਮੰਨਾਂਗੇ ਆਪਣੀ। ਇੱਧਰੋਂ ਆਇਆ ਰੋਂਗ ਸਾਈਡ ਦਾ।
ਨਹੀਂ, ਇੱਕ ਨੰਬਰ ਪਲੇਟ ਤੁਸੀਂ ਕਹਿ ਰਹੇ, ਤੁਹਾਡੀ ਨੰਬਰ ਪਲੇਟ ਵਾਕਈ ਟੁੱਟੀ ਹੋਈ ਆ।
ਨੰਬਰ ਪਲੇਟ ਭਾਜੀ ਹੈਗੀ ਟੁੱਟੀ, ਕਾਹਦੀ ਹੈਗੀ ਨੰਬਰ ਪਲੇਟ ਵੇਖੋ।
ਭਾਈ, ਨੰਬਰ ਪੜ੍ਹ ਹੀ ਨਹੀਂ ਸਕਦਾ।
ਭਾਈ, ਨੰਬਰ ਪਲੇਟ ਨਜ਼ਰ ਨਹੀਂ
ਅੱਛਾ,
PB02 ਦੇ ਅੱਗੇ ਨੰਬਰ ਹੀ ਨਹੀਂ ਕੋਈ ਪੜ੍ਹ ਸਕਦਾ।
ਆਉਂਦਾ ਪਿਆ ਭਾਜੀ।
ਠੀਕ ਹੈ।
ਕੋਈ ਉਹਦਾ ਨੂਮੈਰਿਕ ਨੰਬਰ ਨਹੀਂ ਹੈਗਾ। ਤੁਸੀਂ ਕਹਿ ਰਹੇ ਨੰਬਰ ਪਲੇਟ ਹੈਗਾ।
ਫੇਰ ਫੇਰ
ਹੁਣ ਤੁਹਾਨੂੰ ਕੀ ਲੱਗਦਾ, ਚਲਾਨ ਗਲਤ ਹੋਇਆ?
ਸਹੀ ਹੋਇਆ।
ਠੀਕ ਹੈਗਾ, ਪਰ ਫਿਰ ਵੀ ਇੰਨੀ ਦੇਰ ਹੋ ਗਈ ਤੁਹਾਨੂੰ ਸ਼੍ਰੀਮਾਨ ਸ਼੍ਰੀਮਾਨ ਕਰਕੇ ਤੁਸੀਂ ਫੋਨ ਤੇ ਜਨਾਬ ਨਹੀਂ ਤੁਹਾਨੂੰ ਬੁਲਾ ਰਹੇ।
ਹਾਂ, ਕੌਣ ਸ਼੍ਰੀਮਾਨ ਗੱਲ ਕਰਨ ਦੇ ਫੋਨ ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਨਾ ਕਰਾਂ?
ਭਾਜੀ, ਤੁਸੀਂ 2 ਮਿੰਟ ਉਹਨਾਂ ਦੀ ਵੀ ਸੁਣ ਸਕਦੇ ਸੀ।
ਤੇ ਸੁਣਨ ਤੇ ਦਿਆਂ ਭਾਈ ਨਾ, ਮੈਂ ਸਾਰਾ ਕੁਝ ਤੇ ਦੇ ਦੇ ਦਿੱਤਾ, ਹੋਰ ਕੀ?
ਕਾਫੀ ਦੇ ਰੋਂਗ ਸਾਈਡ ਆ ਰਿਹਾ ਬੰਦਾ, ਉਹਦਾ ਚਲਾਨ ਕੱਟਿਆ ਤੇ ਅੱਗੋਂ ਤੁਹਾਡੇ ਨਾਲ ਵੀ ਬਹਿਸ ਰਿਹਾ ਜੇ।
ਬਿਲਕੁਲ ਭਾਜੀ, ਇਹਨਾਂ ਨੂੰ ਨਾ ਸੈਂਸ ਨਹੀਂ ਬੋਲਣ ਦੀ, ਇਹਦੇ ਪਿਓ ਦੀ ਉਮਰ ਦੇ, ਇਹਦੇ ਬਾਪ ਦੀ ਉਮਰ, ਭਰਾਵਾਂ ਦੀ ਉਮਰ ਦੇ, ਵੱਡਿਆਂ ਦੀ, ਪਰ ਇਹ ਲੋਕ ਨਹੀਂ ਕਹਿਣਾ ਮੰਨਦੇ।
ਤੁਹਾਡੇ ਵੱਲੋਂ ਵੇਖਿਆ ਸ਼੍ਰੀਮਾਨ ਸ਼੍ਰੀਮਾਨ ਕਰੇ ਜਾਂਦਾ।
ਮੈਂ ਤਾਂ ਕਹਿਣਾ ਜੀ, ਮੇਰੇ ਅਫਸਰਾਂ ਦਾ ਵੀ ਹੁਕਮ ਹੈ, ਬਾਲਾਦਰ ਅਫਸਰਾਂ ਦਾ ਹੁਕਮ ਹੈ ਵੀ ਸ਼੍ਰੀਮਾਨ ਹੀ ਕਹਿਣਾ। ਅਸੀਂ ਤਾਂ ਸ਼੍ਰੀਮਾਨ ਹੀ ਕਹਿ ਕੇ ਇਹਨਾਂ ਨੂੰ ਰੋਕਣਾ।
ਤੁਸੀਂ ਕਿੰਨੀ ਦੇਰ ਦਾ ਉਹਨਾਂ ਰਿਕੁਐਸਟ ਕਰ ਰਹੇ ਹੋ, ਬੰਦਾ ਫੋਨ ਤੇ ਲੱਗ ਕੇ ਇੱਧਰ ਉੱਧਰ ਫਿਰ ਰਿਹਾ ਵਾ, ਕੋਈ ਗੱਲ ਨਹੀਂ ਸੁਣ ਰਿਹਾ ਤੁਹਾਡਾ।
ਧੁੱਪੇ ਖਲੋਤੇ ਆ, ਉਹ ਆਪਣੀ ਲੱਭਦੇ ਆ ਵੀ ਮੈਂ ਕਿਸੇ ਦਾ ਫੋਨ ਕਰਾ ਲਾਂ, ਪਰ ਅਫਸਰ ਕਹਿੰਦੇ ਵੀ ਇਹਨਾਂ ਦੇ ਚਲਾਨ ਕਰਨਾ ਜਿਹੜਾ ਰੌਂਗ ਸਾਈਡ ਆਏਗਾ। ਅਸੀਂ ਧੁੱਪੇ ਖਲੋਤੇ, ਸੇਵਾ ਵਾਸਤੇ ਖਲੋਤੇ ਆ, ਪਬਲਿਕ ਦੀ ਸੇਵਾ ਵਾਸਤੇ ਖਲੋਤੇ ਆ ਵੀ ਯਾਰ ਕੋਈ ਨਾ ਵਾਜੇ, ਕੋਈ ਨਾ ਜਾਵੇ, ਫਿਰ ਇਹ ਲੋਕ ਨਹੀਂ ਹਟਦੇ।
ਉਹ ਬੜਾ ਰੂਡਲੀ ਵੀ ਬੋਲ ਰਿਹਾ ਜੀ।
ਚਲੋ, ਪਲੇਟ ਟੁੱਟੀ ਆ, ਹੈਲਮਟ ਆ ਨਹੀਂ, ਫਿਰ ਆਖੀਦਾ ਵੀ ਬੱਚੇ ਆ ਸਮਝ ਜਾਣਗੇ।
ਤੇ ਫਿਰ ਕਹਿ ਰਹੇ ਹੋ ਮੇਰੀ ਸਹੀ ਹੈਗੀ ਆ।
ਚਲੋ ਸਮਝ ਜਾਣਗੇ ਜੀ। ਇਹਨਾਂ ਦੇ ਮਾਂ ਪਿਓ ਨੂੰ ਚਾਹੀਦਾ ਇਹਨਾਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਚੰਗੀ ਸਿੱਖਿਆ ਦੇਣ ਇਹਨਾਂ ਨੂੰ। ਠੀਕ ਹੈ, ਬਿਲਕੁਲ ਚਲਾਨ ਕੀਤਾ ਗਿਆ ਜੀ, ਰੌਂਗ ਪਾਰਕਿੰਗ ਦਾ ਚਲਾਨ ਕੀਤਾ ਗਿਆ।
ਤੇ ਬਾਕੀ ਕੀ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਸੇਜ ਇਹ ਚਾਹੁੰਦਾ ਵੀ ਪੜ੍ਹੇ ਲਿਖੇ ਬੱਚੇ ਆ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਚੰਗੇ ਤਰੀਕੇ ਨਾਲ ਚੱਲੋ, ਠੀਕ ਹੈ ਜੀ, ਕਾਨੂੰਨ ਦਾ ਪਾਲਣ ਕਰੋ, ਗੱਡੀਆਂ ਰੌਂਗ ਪਾਰਕਿੰਗ ਨਾ ਲਾਓ।
ਕਾਨੂੰਨ ਦਾ ਪਾਲਣ ਕਰੋ ਆਪਣਾ।
ਸਾਰੀ ਜਗ੍ਹਾ ਦੇ ਐਸਪੀ ਸਾਹਿਬ ਐਡਾ ਵਧੀਆ ਕੰਮ ਕਰ ਰਹੇ ਆ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਲੇਕਿਨ ਇਹੋ ਜਿਹੇ ਜਿਹੜੇ ਆ ਬੰਦੇ ਆ, ਉਹ ਜਾਣ ਬੁੱਝ ਕੇ ਹਰਾਸਮੈਂਟ ਕਰਦੇ ਆ, ਜਗ੍ਹਾ 'ਤੇ ਜਾਮ ਲਾਉਂਦੇ, ਇਹੋ ਜਿਹੇ ਲੋਕ ਲਾਉਂਦੇ ਆ।
ਤੁਹਾਨੂੰ ਕਿਸੇ ਦਾ ਨਾਮ ਹੀ ਲਿੱਤਾ ਜਾ ਰਿਹਾ ਲਾ ਕੇ ਫੋਨ।
ਨਾ, ਮੇਰੇ ਕੋਲ ਨਹੀਂ ਨਾਮ ਨਹੀਂ, ਮੈਨੂੰ ਕੋਈ ਗੱਲ ਨਹੀਂ ਕਰਾਈ ਮੇਰੇ ਨਾਲ, ਉਹ ਆਪਣੇ ਫੋਨ ਤੇ ਲੱਗਾ ਸੀਗਾ।
ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਨਾ ਕਰਾਂ?
ਭਾਜੀ, ਤੁਸੀਂ 2 ਮਿੰਟ ਉਹਨਾਂ ਦੀ ਵੀ ਸੁਣ ਸਕਦੇ ਸੀ।
ਤੇ ਸੁਣਨ ਤੇ ਦਿਆਂ ਭਾਈ ਨਾ, ਮੈਂ ਸਾਰਾ ਕੁਝ ਤੇ ਦੇ ਦੇ ਦਿੱਤਾ, ਹੋਰ ਕੀ?
ਕਾਫੀ ਦੇ
ਕੋਈ ਗੱਲ ਨਹੀਂ, ਸਾਈਨ ਕਰ ਰਿਹਾ ਨੰਬਰ।
ਮੈਂ ਚਲਾਨ ਭੁਗਤਣ ਮੈਂ ਕਹਿੰਦਾ ਤੇ ਪਿਆ।
ਤੂੰ ਤਾਂ ਪੁੱਤ ਹੋਣਾ ਥੋੜਾ ਭੁਗਤ ਲਾਵਾਂ ਤੈਨੂੰ ਡੇਟ ਪਾ ਕੇ ਦਿੱਤੀ ਉੱਤੇ ਆਵੇ।
ਹਾਂਜੀ,
ਪੜ੍ਹਿਆ ਲਿਖਿਆ ਤੂੰ ਕਾਹਦਾ ਜੇ ਤੈਨੂੰ ਇਹ ਵੀ ਨਹੀਂ ਪਤਾ ਲੱਗਣਾ।
ਚਲਾਨ ਕਾਹਦਾ ਹੈਗਾ, ਮੈਨੂੰ ਦੱਸੋ ਹੀ ਸਹੀ ਨਾ, ਮੈਂ ਫੇਰ ਹੀ ਗਲਤੀ ਮੰਨਾਂਗੇ ਆਪਣੀ। ਇੱਧਰੋਂ ਆਇਆ ਰੋਂਗ ਸਾਈਡ ਦਾ।
ਨਹੀਂ, ਇੱਕ ਨੰਬਰ ਪਲੇਟ ਤੁਸੀਂ ਕਹਿ ਰਹੇ ਜੇ।
ਮੰਨ ਕੀ ਹੋ ਗਿਆ? ਬਾਅਦ ਚੋਂ ਕਰਦਾ ਫੋਨ ਮਾਤਾ।
ਮੈਂ ਕਿਹਾ ਚਲਾਨ ਦੇ ਉੱਤੇ ਆਪਣੀ ਗਲਤੀ ਮੰਨਦੇ ਜੇ?
ਚਲਾਨ ਕਾਹਦਾ ਹੈਗਾ, ਮੈਨੂੰ ਦੱਸੋ ਹੀ ਸਹੀ ਨਾ, ਮੈਂ ਫੇਰ ਹੀ ਗਲਤੀ ਮੰਨਾਂਗੇ ਆਪਣੀ। ਇੱਧਰੋਂ ਆਇਆ ਰੋਂਗ ਸਾਈਡ ਦਾ।
ਨਹੀਂ, ਇੱਕ ਨੰਬਰ ਪਲੇਟ ਤੁਸੀਂ ਕਹਿ ਰਹੇ, ਤੁਹਾਡੀ ਨੰਬਰ ਪਲੇਟ ਵਾਕਈ ਟੁੱਟੀ ਹੋਈ ਆ।
ਨੰਬਰ ਪਲੇਟ ਭਾਜੀ ਹੈਗੀ ਟੁੱਟੀ, ਕਾਹਦੀ ਹੈਗੀ ਨੰਬਰ ਪਲੇਟ ਵੇਖੋ।
ਭਾਈ, ਨੰਬਰ ਪੜ੍ਹ ਹੀ ਨਹੀਂ ਸਕਦਾ,
ਭਾਈ, ਨੰਬਰ ਪੂਰਾ ਨਜ਼ਰ ਨਹੀਂ
ਅੱਛਾ,
PB02 ਦੇ ਅੱਗੇ ਨੰਬਰ ਹੀ ਨਹੀਂ ਕੋਈ ਪੜ੍ਹ ਸਕਦਾ,
ਆਉਂਦਾ ਪਿਆ ਭਾਜੀ।
ਠੀਕ ਹੈ।
ਕੋਈ ਉਹਦਾ ਨੂਮੈਰਿਕ ਨੰਬਰ ਨਹੀਂ ਹੈਗਾ। ਤੁਸੀਂ ਕਹਿ ਰਹੇ ਨੰਬਰ ਪਲੇਟ ਹੈਗਾ।
ਫੇਰ ਫੇਰ
ਹੁਣ ਤੁਹਾਨੂੰ ਕੀ ਲੱਗਦਾ, ਚਲਾਨ ਗਲਤ ਹੋਇਆ?
ਸਹੀ ਹੋਇਆ।
ਠੀਕ ਹੈਗਾ, ਪਰ ਫਿਰ ਵੀ ਇੰਨੀ ਦੇਰ ਹੋ ਗਈ ਤੁਹਾਨੂੰ ਸ਼੍ਰੀਮਾਨ ਸ਼੍ਰੀਮਾਨ ਕਰਕੇ ਤੁਸੀਂ ਫੋਨ ਤੇ ਜਨਾਬ ਨਹੀਂ ਤੁਹਾਨੂੰ ਬੁਲਾ ਰਹੇ।
ਹਾਂ, ਕੌਣ ਸ਼੍ਰੀਮਾਨ ਕਰਨ ਦੇ ਫੋਨ ਤੇ ਮੈਂ ਆਪਣੇ ਘਰਦਿਆਂ ਨਾਲ ਗੱਲ ਨਾ ਕਰਾਂ
ਭਾਜੀ, ਤੁਸੀਂ 2 ਮਿੰਟ ਉਹਨਾਂ ਦੇ ਵੀ ਸੁਣ ਸਕਦੇ ਸੀ।
ਤੇ ਸੁਣਨ ਤੇ ਦਿਆਂ ਭਾਈ ਨਾ, ਮੈਂ ਸਾਰਾ ਕੁਝ ਤੇ ਦੇ ਦਿੱਤਾ, ਹੋਰ ਕੀ।
ਕਾਫੀ ਦੇਰ ਰੋਂਗ ਸਾਈਡ ਆ ਰਿਹਾ ਬੰਦਾ, ਉਹਦਾ ਚਲਾਨ ਕੱਟਿਆ ਤੇ ਅੱਗੋਂ ਤੁਹਾਡੇ ਨਾਲ ਵੀ ਬਹਿਸ ਹੋਇਆ ਜੇ।
ਬਿਲਕੁਲ ਭਾਜੀ, ਇਹਨਾਂ ਨੂੰ ਨਾ ਸੈਂਸ ਨਹੀਂ ਬੋਲਣ ਦੀ, ਇਹਦੇ ਪਿਓ ਦੀ ਉਮਰ ਦੇ ਆ, ਇਹਦੇ ਬਾਪ ਦੀ ਉਮਰ, ਭਰਾਵਾਂ ਦੀ ਉਮਰ ਦੇ, ਵੱਡਿਆਂ ਦੀ, ਪਰ ਇਹ ਲੋਕ ਨਹੀਂ ਕਹਿਣਾ ਮੰਨਦੇ।
ਤੁਹਾਡੇ ਵੱਲੋਂ ਵੇਖਿਆ ਸ਼੍ਰੀਮਾਨ ਸ਼੍ਰੀਮਾਨ ਕਰੇ ਜਾਂਦਾ।
ਮੈਂ ਤਾਂ ਕਹਿਣਾ ਜੀ, ਮੇਰੇ ਅਫਸਰਾਂ ਦਾ ਵੀ ਹੁਕਮ ਹੈ, ਬਾਲਾਦਰ ਅਫਸਰਾਂ ਦਾ ਹੁਕਮ ਹੈ ਵੀ ਸ਼੍ਰੀਮਾਨ ਹੀ ਕਹਿਣਾ। ਅਸੀਂ ਤਾਂ ਸ਼੍ਰੀਮਾਨ ਹੀ ਕਹਿ ਕੇ ਇਹਨਾਂ ਨੂੰ ਰੋਕਣਾ।
ਤੁਸੀਂ ਕਿੰਨੀ ਦੇਰ ਦਾ ਉਹਨਾਂ ਰਿਕੁਐਸਟ ਕਰ ਰਹੇ ਹੋ, ਬੰਦਾ ਫੋਨ ਤੇ ਲੱਗ ਕੇ ਇੱਧਰ ਉੱਧਰ ਫਿਰ ਰਿਹਾ ਵਾ, ਕੋਈ ਗੱਲ ਨਹੀਂ ਸੁਣ ਰਿਹਾ ਤੁਹਾਡਾ।
ਧੁੱਪੇ ਖਲੋਤੇ ਆ, ਉਹ ਆਪਣੀ ਲੱਭਦੇ ਆ ਵੀ ਮੈਂ ਕਿਸੇ ਦਾ ਫੋਨ ਕਰਾ ਲਾਂ, ਪਰ ਅਫਸਰ ਕਹਿੰਦੇ ਵੀ ਇਹਨਾਂ ਦੇ ਚਲਾਨ ਕਰਨਾ ਜਿਹੜਾ ਰੌਂਗ ਸਾਈਡ ਆਏਗਾ। ਅਸੀਂ ਧੁੱਪੇ ਖਲੋਤੇ, ਸੇਵਾ ਵਾਸਤੇ ਖਲੋਤੇ ਆ, ਪਬਲਿਕ ਦੀ ਸੇਵਾ ਵਾਸਤੇ ਖਲੋਤੇ ਆ, ਵੀ ਯਾਰ ਕੋਈ ਨਾ ਵਾਜੇ, ਕੋਈ ਨਾ ਜਾਵੇ, ਫਿਰ ਇਹ ਲੋਕ ਨਹੀਂ ਹਟਦੇ।
ਉਹ ਬੜਾ ਰੂਡਲੀ ਵੀ ਬੋਲ ਰਿਹਾ ਜੀ।
ਚਲੋ ਪਲੇਟ ਟੁੱਟੀ ਆ, ਹੈਲਮਟ ਆ ਨਹੀਂ, ਫਿਰ ਆਖੀਦਾ ਵੀ ਬੱਚੇ ਆ ਸਮਝ ਜਾਣਗੇ।
ਤੇ ਫਿਰ ਕਹਿ ਰਹੇ ਹੋ ਮੇਰੀ ਸਹੀ ਹੈਗੀ ਆ।
ਚਲੋ ਸਮਝ ਜਾਣਗੇ ਜੀ। ਇਹਨਾਂ ਦੇ ਮਾਂ ਪਿਓ ਨੂੰ ਚਾਹੀਦਾ ਇਹਨਾਂ ਨੂੰ ਸਿੱਖਿਆ ਦੇਣੀ ਚਾਹੀਦੀ ਹੈ, ਚੰਗੀ ਸਿੱਖਿਆ ਦੇਣ ਇਹਨਾਂ ਨੂੰ। ਠੀਕ ਹੈ, ਬਿਲਕੁਲ ਚਲਾਨ ਕੀਤਾ ਗਿਆ ਜੀ, ਰੌਂਗ ਪਾਰਕਿੰਗ ਦਾ ਚਲਾਨ ਕੀਤਾ ਗਿਆ।
ਤੇ ਬਾਕੀ ਕੀ ਮੈਸੇਜ ਕੀ ਦੇਣਾ ਚਾਹੁੰਦੇ ਲੋਕਾਂ ਨੂੰ?
ਬਾਕੀ ਵੀ ਲੋਕਾਂ
ਮੈਸੇਜ ਇਹ ਚਾਹੁੰਦਾ ਵੀ ਪੜ੍ਹੇ ਲਿਖੇ ਬੱਚੇ ਆ, ਸ਼ਹਿਰ ਨੂੰ ਸਾਫ਼ ਸੁਥਰਾ ਰੱਖੋ, ਚੰਗੇ ਤਰੀਕੇ ਨਾਲ ਚੱਲੋ, ਠੀਕ ਹੈ ਜੀ, ਕਾਨੂੰਨ ਦਾ ਪਾਲਣ ਕਰੋ, ਗੱਡੀਆਂ ਰੌਂਗ ਪਾਰਕਿੰਗ ਨਾ ਲਾਓ।
ਕਾਨੂੰਨ ਦਾ ਪਾਲਣ ਕਰੋ ਆਪਣਾ।
ਸਾਰੀ ਜਗ੍ਹਾ ਦੇ ਐਸਪੀ ਸਾਹਿਬ ਐਡਾ ਵਧੀਆ ਕੰਮ ਕਰ ਰਹੇ ਆ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਲੇਕਿਨ ਇਹੋ ਜਿਹੇ ਜਿਹੜੇ ਆ ਬੰਦੇ ਆ, ਉਹ ਜਾਣ ਬੁੱਝ ਕੇ ਹਰਾਸਮੈਂਟ ਕਰਦੇ ਆ, ਜਗ੍ਹਾ 'ਤੇ ਜਾਮ ਲਾਉਂਦੇ, ਇਹੋ ਜਿਹੇ ਲੋਕ ਲਾਉਂਦੇ ਆ।
ਤੁਹਾਨੂੰ ਕਿਸੇ ਦਾ ਨਾਮ ਹੀ ਲਿੱਤਾ ਜਾ ਰਿਹਾ ਲਾ ਕੇ ਫੋਨ।
ਨਾ ਮੇਰੇ ਕੋਲ ਨਹੀਂ ਨਾਮ ਨਹੀਂ, ਮੈਨੂੰ ਕੋਈ ਗੱਲ ਨਹੀਂ ਕਰਾਈ ਮੇਰੇ ਨਾਲ, ਉਹ ਆਪਣੇ ਫੋਨ 'ਤੇ ਲੱਗਾ ਸੀਗਾ।